ਜਿਨ੍ਹਾਂ ਨੂੰ ਪ੍ਰਾਣਾਂ ਦਾ ਪਤੀ, ਸਾਹ ਬਖਸ਼ਣ ਵਾਲਾ Rabb, ਜਿਹਦੀ ਕਿਰਪਾ ਦੇ ਨਾਲ ਸਾਡੀ ਨਾ ਆਸਵਾਸਾਂ ਦੀ ਲੜੀ ਚੱਲ ਰਹੀ ਹੈ। ਕਹਿਣ ਲੱਗੇ ਜਿਨ੍ਹਾਂ ਨੂੰ Rabb ਭੁੱਲ ਗਿਆ ਏ ਨਾ, ਜਿਸ ਕੋ ਵਿਸਰੈ ਪ੍ਰਾਨਪਤ ਦਾਤਾ, ਜਿਹੜੇ Rabb ਨੂੰ ਭੁਲਾ ਬੈਠੇ ਹਨ। Gurbani ਦੇ ਵਿੱਚ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਹਰ ਵਿਸਰਤ ਸਦਾ ਖੁਆਰੀ। ਜਦੋਂ ਪਰਮੇਸ਼ਰ ਭੁੱਲ ਜਾਵੇ ਨਾ, ਤੇ ਉਦੋਂ ਜਿਹੜਾ ਸਾਡਾ ਸਮਾਂ ਹੈ ਜਾਂ ਸਾਡਾ ਤੁਰਨਾ ਫਿਰਨਾ ਹੈ ਜਾਂ ਸਾਡਾ ਜਿਹੜਾ ਜੀਵਨ ਹੈ ਜਾਂ ਸਾਡੀਆਂ ਜਿਹੜੀਆਂ ਕਿਰਤ ਕਮਾਈਆਂ ਹਨ, ਧਨ ਦੌਲਤ ਹੈ, ਇਹ ਸਾਰਾ ਕੁਝ ਖੱਜਲ ਖੁਆਰੀ ਹੈ ਜੇ Rabb ਭੁੱਲਿਆ ਹੋਇਆ ਹੈ, ਜੇ Rabb ਯਾਦ ਨਹੀਂ ਹੈ। ਹਰ ਵਿਸਰਤ ਸਦਾ ਖੁਆਰੀ, ਤਾਂ ਕਉ ਧੋਖਾ ਕਹਾਂ ਵਿਆਪੈ, ਜਾ ਕਉ ਓਟ ਤੁਹਾਰੀ। ਜਿੰਨੇ ਓਟ ਲੈ ਲਈ ਹੈ, ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਿਆ ਹੈ, ਉਹਦਾ ਜੀਵਨ ਸਫਲ ਹੈ। ਤੇ ਜਿਹੜਾ Rabb ਨੂੰ ਭੁਲਾ ਬੈਠਾ, ਜਿਹਨੇ ਪਰਮੇਸ਼ਰ ਨੂੰ ਭੁਲਾ ਦਿੱਤਾ, ਉਹ ਖੱਜਲ ਖੁਆਰ ਹੁੰਦਾ ਹੈ।